ਪੈਸੇ ਮਾਮਾ ਦੇ।
ਇਹਦਾ 45,000 ਰੁਪਏ।
ਇੱਥੇ ਰੱਖ। ਦੇਣੀ ਕਿੰਨੇ ਦੀ ਯਾਰ? ਤੇਰੀ ਬੱਕਰੀ ਦੇ ਦੇਣਾ ਉਹਦੇ ਆ। ਸਹੀ ਦੱਸ ਕਿੰਨੇ ਦੀ ਦੇਣੀ ਹੈ?
ਆਹ ਆਉਂਦਾ ਮੁੰਡਾ, ਬੱਚੇ ਉਹ ਅੰਦਰ ਨੇ।
40 ਜਾ ਕਰਦਾ ਹੈ। 40 ਦੀ ਬੱਕਰੀ ਦੀ ਬੱਕਰੀ।
ਇਹ ਤੋਂ ਵੀ ਲੋਕਿਆ ਕੁਝ।
ਪੱਠ ਠੀਕ ਹੈ। ਕਿਦਨ ਬੱਗ ਲਾਉਂਦਾ ਰਾ ਲਾਉਂਦਾ ਰਾ ਪੱਠ ਲੈ ਰਹੀ ਆ। ਉਰੇ ਆ। ਇਹ ਲਓ ਯਾਰ, ਪੱਠ ਬਹੁਤ ਚੰਗੀ ਹੈ।
ਬੱਚੇ ਦਿਖਾ ਦੇਣਾ ਉਹ ਅੰਦਰ।
ਬੱਚੇ ਦਾ ਕੋਈ ਗੱਲ ਨਹੀਂ, ਥਾਂ ਥਾਂ ਦੇਖ ਯਾਰ, ਭਾਵੇਂ ਕੋਈ ਚੱਜ ਦੀ ਲੋਜ ਲੈਣੀ ਆ, ਭਾਵੇਂ 1000 ਵੱਧ ਲੱਗ ਜੀ ਯਾਰ।
ਬੱਚੇ ਕੀ ਨੇ ਬਾਈ ਦੇ?
ਪੱਠ ਬੱਕਰਾ ਨੇ।
ਲਾਇਆ ਚੱਲ ਦੇਖ ਲਾ।
ਬਸ ਉਹ ਦੇਣੀ ਕਿਉਂ ਰਿਹਾ ਯਾਰ? ਰਾਜਾ ਪਾ ਯਾਰ। ਹਾਂ ਯਾਰ, ਹਾਂ ਆ ਫੜ, ਤੈਨੂੰ ਪੱਕੀ ਲਾਉਂ 20,000 ਦੀ ਦੇ। 16 17 ਤੋਂ ਮੈਂ ਵੀ ਚੱਕਦਾ ਹੈਗਾ ਬੱਕਰੀ ਨੂੰ। ਬੱਕਰੀ ਚੰਗੀ ਐ। ਦੱਸ ਫਿਰ ਹੁਣ।
ਤੇ ਚੰਗੇ ਫਿਰ ਇਹਨਾਂ ਨੂੰ ਦੱਸਣਾ, ਚੰਗੇ ਸਾਨੂੰ ਤਾਂ ਪਤਾ ਵੀ ਚੰਗੇ।
ਨਹੀਂ ਤਾਂ ਮੈਂ ਤਾਂ 20 ਲਾਦਾ ਫਿਰ ਤੁਸੀਂ ਦੱਸੋ ਨਾ।
ਦੱਸਦਾ ਹਜ਼ਾਰ ਘੰਟ
ਤੂੰ ਯਾਰ ਖੰਡ ਹੋਰ ਪਾਲਾ ਜੇ ਪਾਉਣਾ ਯਾਰ। ਹੈਂ, ਦੱਸ ਫਿਰ ਐਂਡ ਕਿੱਥੇ ਦੇਣੀ ਐ ਐਂਡ?
ਇਹ ਤਾਂ ਦੱਸਦਾ ਹੈਗਾ ਵੀ ਘੱਟ ਦੇ।
ਯਾਰ ਕਿਸੇ ਕਿਸੇ ਬੰਦੇ ਦਾ ਨਾ ਇਹ ਨਾ ਬਾਹ ਪੈਂਦਾ ਹੈ।
ਕੈਮਰੇ ਵਾਲੇ ਬੁਲਾ ਕੇ ਲੈ ਕੇ ਆਉਣਾ।
ਪੱਕੇ ਨਹੀਂ ਨਾ ਲਾਇਕ ਤਾਂ ਪੱਕੇ ਲਾ ਲਾਂਗੇ, ਦੱਸ ਦਾਂਗੇ ਪੱਕੇ ਲਾ।
ਬੱਕਰੀ ਠੀਕ
ਕਿੰਨੇ ਕਹਿੰਦੇ?
ਇਹਦਾ 45,000 ਮੰਗੀ ਜਾਂਦੇ ਨੇ। ਕਿੰਨੇ ਕੁ ਲਾਉਣੇ ਨੇ?
20 ਕੋਈ ਦੇਖ ਲਾ।
ਕੀ ਕਰ ਰਹੇ? ਕੀ ਹੋ ਗਿਆ?
ਕੋਈ ਨਾ ਹੈਗਾ ਬੰਦੇ।
ਅੱਛਾ ਹਾਂ, ਦੱਸ ਯਾਰ ਆ, ਚਾਰ ਚਾਰ ਦੇ ਯਾਰ ਯਾਰ ਚਾਰ ਦੇ ਨਹੀਂ ਯਾਰ।
ਹੈ।
ਲੈ ਫੜ, 21,000 ਦੀ ਬੱਕਰੀ ਦੇ। ਹੋਰ ਫਿਰ।
ਨਹੀਂ ਬਾਹਲਾ ਥੱਲੇ ਕਰਦਾ।
ਥੱਲੇ ਯਾਰ ਮੈਂ ਹੁਣ ਕਿਵੇਂ ਕਰਾਂ ਯਾਰ?
ਜਾਣ ਤੈਨੂੰ ਵੀ ਨਹੀਂ ਆ ਗਈ।
ਤੂੰ ਦੇਖ ਲੈ ਕਿਵੇਂ ਕਰਦਾ ਤੇ ਕਿਹੜਾ ਲੱਗੀ ਮਰਜ਼ੀ ਕਰ ਲਾ।
ਹੈਂ? ਨਹੀਂ ਮਰਜੀ ਨਹੀਂ ਯਾਰ, ਇਹ ਤੁਹਾਡੇ ਨਾਲ ਹੀ ਵਿਕੂ ਬੱਕਰੀ ਤਾਂ।
ਉਹ ਤਾਂ ਠੀਕ ਆ।
ਰਹਿ ਜੇ ਰਹਿ ਹੋ ਫੇਰ ਹੀ।
ਨਹੀਂ ਐ ਮਾਲ ਮੁੱਲ ਲੱਗ ਜੇ ਤਾਂ ਪੱਕੇ।
ਤੈਨੂੰ
ਕਿੰਨਾ ਕਿੰਨੇ ਕਿੰਨੇ ਦੇ ਕਹਿੰਦਾ ਸੀ ਯਾਰ ਐਂਡ?
10 ਦਿਨ ਫਿਰ ਕਮਿਸ਼ਨ ਬਣੀ
ਤੂੰ ਦੱਸ ਦੇ, ਸਹੀ ਦੱਸ ਦੇ, ਤੂੰ ਹੀ ਦੱਸ ਦੇ।
ਨਹੀਂ ਤੁਸੀਂ ਐਵੇਂ ਦੱਸੋ ਵੀ ਇਹ ਘੱਟ ਦਿੰਦੇ ਨਹੀਂ ਯਾਰ।
40 ਦੀ ਲੈ ਜਾ ਚੱਲ। ਲੈ 4000 ਸਿੱਧੇ ਹੀ ਘਟਾ ਦੇ।
ਨਾ 500 ਘਟਾਈਏ ਨਾ।
ਖੜ ਜਾ ਇੱਕ ਇੱਕ ਮਿੰਟ ਖੜ ਜਾ, ਮੈਂ ਕਿ ਇੱਕ ਛੱਡ ਲਾ ਲੈਂਦੇ ਯਾਰ। ਦੋ ਦੋ ਨਹੀਂ ਆਪਾਂ ਕਹਾਂ ਲੰਗਾ ਯਾਰ। ਲੈ ਫੜ ਯਾਰ, ਆ ਫੜ ਫੜ ਲੈ ਹੈ।
ਫੜ ਲਾ, ਕੋਈ ਕਿਹੜਾ ਕਰੰਟ ਮਾਰਦਾ।
ਹਾਂ, 25,000 ਦੀ ਬੱਕਰੀ ਪਾਉਣੀ ਫਿਰ ਪੈਸੇ ਗਣ ਲੈ, ਨਹੀਂ ਫਿਰ ਤੂੰ ਰੱਖ ਯਾਰ, ਤੇਰੀ ਮਰਜ਼ੀ ਆ ਹੁਣ। ਬਸ ਫਿਰ ਇੱਕ ਗੱਲ ਆਪਾਂ ਕੀ ਨਿਬੇੜਤੀ ਗੱਲ ਯਾਰ 30,000 ਦੀ। ਆ ਜਾ।
ਪੱਕਾ ਜਿਹਾ ਮੁੱਲ ਲਾ।
ਪੱਕਾ ਯਾਰ ਹੁਣ ਨਾ ਯਾਰ ਗਾਹਕ ਨੂੰ ਮਾਰਦਾ ਯਾਰ।
ਗਾਹਕ ਰੋਜ਼ ਕਿਉਂ ਮਾਰਨਾ, ਅਸੀਂ ਕਿਹੜਾ ਕਹਿਣੇ।
ਤਾਂ ਹੁਣ ਤਾਂ 4000 ਘਟ ਗਿਆ, ਇਸ ਤੋਂ ਕੀ ਘਟਣਾ 26 ਤੋਂ ਤਾਂ 26 ਤੋਂ ਤਾਂ ਕੀ ਘਟਣਾ
ਹੈ। ਚਲ ਕੋਈ ਨਹੀਂ, ਇੱਕ ਬੱਕਰੀ ਸਾਨੂੰ ਹੋਰ ਦੇ 25 ਰੁਪਏ ਲਾ ਕੇ ਆ ਬੱਕਰੀ ਦਾ ਮੈਂ।
ਹਾਂ।
ਉਹ 45 ਮੰਗਦੇ ਨੇ ਬੱਕਰੀ, ਸਾਰੀ ਮੰਡੀ 'ਚ ਇਹਦੇ ਨਾਲ ਦੀ ਬੱਕਰੀ ਨਹੀਂ ਹੈਗੀ, ਨਾਲੇ ਮਿੰਟ ਚੁੰਗੇ ਹੋਏ ਨੇ।
ਪੱਕੀ।
ਇਹ ਵੀ ਇੱਕ ਡੰਗ ਦੀ ਹੈ, ਕੱਲ ਹੱਥ ਦੀ ਕੋਈ ਨਹੀਂ ਹੈਗੀ।
ਆਪੀ ਪੈਸੇ ਉਹ ਬੱਕਰੀ ਆਪੀ ਪੈਸੇ ਪਵਾਈ ਜਾਂਦੀ ਹੈ
ਜੱਟ ਬੰਦੇ ਨੇ ਇਹ ਵੀ, ਇਹ ਕਿਹੜਾ ਐ ਵੀ ਆਖਣ ਲੱਗ
ਆਪਾਂ ਨੇ
ਯਾਰ।
ਗਿਆ।
ਬਿੰਦੇ ਬਿੰਦੇ ਵੇਚਣੀਆਂ ਨੇ ਜਾਂ ਤੜਕੇ ਤੜਕੇ ਦੀ ਬਸ ਰਾਇ ਬਣ ਗਈ ਲੈ, ਮੁੜ ਗਈ ਤਾਂ ਵੀ ਠੀਕ ਹੈ, ਨਾ ਮੁੜ ਗਈ ਤਾਂ ਵੀ ਠੀਕ ਹੈ।
ਆ ਨਾਲ ਹੀ ਖੜੀ ਆ ਬੱਕਰੀ, ਬੱਕਰੀ ਪੈਸੇ ਬੱਕਰੀ ਆ ਬਹੁਤ ਲੱਗ ਗਿਆ।
ਜਾਂ ਤੜਕੇ ਤੜਕੇ ਨਹੀਂ ਚੱਲੀ ਜੋ ਕਹਿ ਲੈ, ਕੱਲ ਹੱਥ ਦੀ ਚੋਈ ਹੋਈ ਆ।
ਦੇਖ ਲੈ ਯਾਰ, ਜਦੋਂ 20,000 ਰੁਪਏ ਲਾਤਾ ਯਾਰ, ਇਹ ਮੰਨਦਾ ਨਹੀਂ ਯਾਰ, ਮਗਰ ਪੰਜ ਨੇ ਯਾਰ।
ਹਾਂ, ਦੋਨੇ ਨਾ ਵੀ ਦਾ ਥੋੜਾ ਮੈਂ 26 ਕਹਿ ਤਾਂ ਦੇਖ ਲੈ ਫਿਰ ਤਾਂ।
ਚਲੋ ਉਹ ਚਲੋ ਬਈ ਯਾਰ, ਮਗਰੀ ਮੁੜੋ ਉੱਧਰ ਦੇਖ ਉਹੀ ਬੱਕਰੀ ਫਿਰ ਜਰਾ ਹੋਰ ਤਾਂ ਕੋਈ ਬੱਕਰੀ ਨਹੀਂ ਹੈ। 10,000 ਦੀ ਚੁੰਗਣਾ ਯਾਰ।
ਸਹੀ ਤੈਨੂੰ ਜਵਾਬ ਆ ਯਾਰ ਹੁਣ
ਅਬ ਚੁੰਗ ਚੁੰਗ ਕੇ ਚੁੰਗ ਕੇ ਹੋਰ ਫਿਰ
ਮੈਂ ਜਿਵੇਂ ਤੈਨੂੰ ਲੱਗਦਾ ਦੇਖ ਲੈ, ਤੂੰ ਮੇਰਾ ਬਣਾਉਂਗਾ ਰੱਖ ਲੈਣਾ।
ਉਹ ਫਿਰ ਮੋਟਾ ਕਰ ਤੂੰ ਨਾ,
45,000 ਰੁਪਏ।
ਫਿਰ ਉਹ ਡੱਬੀ ਲੈ ਲੈਨੇ ਜਾ ਕੇ ਦੱਸ ਸੀ ਘਰੇ ਜਾ ਕੇ ਵੀ ਬੱਕਰੀ 45 ਦੀ ਕਿੱਥੋਂ ਬਾਈ ਇਹ ਯਾਰ। ਚਲ ਕੋਈ ਨਹੀਂ, ਤੇਰਾ ਧਾਨਾ ਭਾਈ, ਮੰਗ ਪੈਸੇ ਮੰਗ।
ਉੱਤੇ ਨਹੀਂ ਗਿਆ।
ਉੱਥੇ ਕੀ ਹੈ ਫਿਰ ਨਜ਼ਾਰਾ ਉਰੇ ਤੇ ਲਾ ਦੇ ਯਾਰ, ਥੱਲੇ ਤਾਂ ਓਕੇ ਜਮਾ।
ਮੈਂ ਤੂੰ ਕਹਿੰਦਾ ਹੁੰਦਾ।
ਹਾਂ, ਉਹ ਦੇ ਦੇ ਬੱਕਰੀ ਦਾ ਓਏ ਆਇਆ ਰੇ, ਉਰੇ ਆ,
ਓਏ ਆ ਜਾਓ ਭਾਈ, ਆ ਜਾਓ।
ਦੇ ਦੇ ਬੱਕਰੀ ਯਾਰ।
ਲੈਣਾ ਸੀ, ਕੀ ਕਹਿਣੇ ਆ?
ਲੈ ਜਾ ਤਾਂ ਲੈ ਜਾ।
ਪੱਕੇ ਪੱਕੇ ਪੈਸੇ ਲਾ ਦੇ।
ਕਿੰਨੇ ਨੇ ਪੱਕੇ ਕਿੰਨੇ ਕਹਿੰਦਾ ਤੂੰ ਯਾਰ?
ਕਈ ਤਾਂ ਕਦੇ 5 40 ਦੇ ਦੇ।
ਲੈ
ਕਹਿੰਦਾ 40। ਆ ਤੂੰ ਵੀ ਦੱਸ, ਪੱਕੇ ਤਾਂ ਤੂੰ ਵੀ ਲਾ ਕਹਿਣਾ।
ਮੇਮਣੇ ਦੋ ਨੇ ਮਗਰ।
ਦੋ ਬੱਕਰੀ ਠੀਕ ਹੈ ਯਾਰ, ਤੇਰਾ ਕਿ ਜਗ੍ਹਾ ਵੀ ਲੈਣੇ ਉਹਨੇ।
ਭਾਈ ਇੰਨੇ ਬੱਚੇ ਬਹੁਤ ਚੰਗੇ ਨੇ ਅੱਜ।
ਹਾਂ, ਮੈਂ ਬੱਚੇ ਚੰਗੇ ਬੱਚੇ ਦਾ ਜਗ੍ਹਾ ਹੈ, ਖੜ ਉਖੜ ਨਹੀਂ ਨਾ, ਖੜ ਨਹੀਂ ਹੈ ਕਿ ਬੱਕਰੀ
ਮੈਂ ਨਾ ਯਾਰ ਕੰਮ ਕਰਦਾ, ਰੋਜ਼ ਇਹੀ ਕੰਮ ਕਰਦੇ ਆ।
ਇਹੀ ਕੰਮ ਮੈਂ ਤਾਂ ਆਇਆ ਤੂੰ ਕੀ ਭੁੱਲਿਆ।
ਜੇ ਨਾ
ਇੱਕ ਖੜਵਾ ਜਾਂਦੀ ਹੁਣ ਤਾਂ ਐ ਖੜੀ ਹੁੰਦੀ ਹੈ।
ਇਹ ਕੀ ਮੰਗਦੇ ਨੇ ਬਾਈ?
45,000 ਰੁਪਏ ਮੰਗਦੇ ਨੇ
ਤਾਂ 40 ਮੰਗਦੇ ਨੇ।
ਨਾ ਹੁਣ ਨਹੀਂ ਪਤਾ 40 45, ਹੁਣ 40 ਤੋਂ ਹੁਣ ਆਏ ਨੇ। ਉਹ ਗਾਉਣਾ ਰੱਖਦੇ ਵਗ ਗਿਆ
ਆ ਖੜਾ
ਆਦੀ ਜੀ।
ਲੈ ਰਹੀ ਬੱਕਰੀ ਮੇਰੇ ਕਹੇ ਲੈ ਲਾ ਬੱਕਰੀ ਨਾ ਇੱਕ ਵਾਰ ਦਿਲ ਦੁਖਿਆ ਲੱਗੂ ਮਾੜਾ ਜਿਹਾ, ਫਿਰ ਆਮਦਨ ਵੀ ਰਹੂ।
ਮਾੜਾ ਜਿਹਾ।
ਨਹੀਂ ਲੱਖ ਘੱਟ ਨੂੰ ਤੇ ਉਹ ਉੱਤੇ ਆ ਮਾੜਾ ਜਿਹਾ।
ਉਹ ਯਾਰ ਥਣ ਬਹੁਤ ਨੇ, ਥਣ ਬਰੀਕ ਨਾ ਉਹਦੇ, ਗੱਲ ਮੰਨ ਲੈ।
ਆਹ ਕਹਿੰਦਾ
ਦੇਖ ਲੈ ਕਿਹੜੀ ਕਹਿੰਦਾ ਇਹ।
ਆਹ ਕਾਲੀ
ਆਇਆ ਤੂੰ ਆਪੇ ਸੀ।
ਚੱਲ ਫਿਰ, ਮਤਲਬ ਆਪਾਂ ਤਾਂ ਕੰਮ ਹੀ ਕਰਨਾ। ਇੱਧਰ ਆ ਜਾ, ਲੈ ਸੌਦਾ ਆਪਣਾ ਕਰਮ ਜਦੋਂ ਹੋ ਗਿਆ, ਮੈਂ 500 ਰੁਪਇਆ ਲੈਣੀ ਲੈਣਾ ਯਾਰ।
ਇਧਰ ਆ ਜਾ। ਹਾਂ ਹਾਂ, ਉਹ ਤਾਂ ਚੱਲ ਕੋਈ ਨਹੀਂ, ਉਹ ਤਾਂ ਹੁੰਦੀ ਨਹੀਂ।
ਨਹੀਂ ਮੈਂ ਉਹਦੀ ਮਿਹਨਤ ਲਊਂਗਾ।
ਹਾਂ, ਉਹ ਦਲਾਲੀ ਹੈਗੀ ਹੈਗੀ, ਉਹ ਪਤਾ ਹੀ ਆ।
ਤਿੰਨ ਵਾਰਾਂ ਤੇਰੇ ਬੱਕਰੀ ਤੇ ਆ ਗਏ, ਰਾਹ ਦੇ ਦੇ ਵੀ ਕਿੱਥੇ ਬੱਕਰੀ ਦੇਣੀ ਆ ਹੁਣ, ਇੱਕ ਵਾਰ ਰਾਹ ਦੇ ਦੇ ਯਾਰ। ਮੈਂ ਤੈਨੂੰ ਨਹੀਂ ਹਜ਼ਾਰ ਮੈਨੂੰ ਨਹੀਂ ਪਤਾ ਲੱਗਦਾ, ਹਜ਼ਾਰ ਹੋਇਆ ਜੋ
ਹਜ਼ਾਰ ਹੋਰ ਘੱਟ ਕਰ ਲੈ ਯਾਰ ਇੰਨਾ ਚੱਲ 25 ਦੀ ਦੇ ਦੂੰਗਾ, ਇਦੋਂ ਘੱਟ ਨਹੀਂ।
ਹੈ।
25 ਦੀ।
25 ਦਾ ਪਹਿਲੇ ਹੀ ਕਿਹਾ ਸੀ ਤੂੰ ਬਾਈ।
25 ਤੋਂ ਪਹਿਲੇ ਕਹਿੰਦੀ ਆ।
ਦੇਣ ਵਾਲੀ ਗੱਲ ਕਰਦੇ।
ਓਏ ਆ ਉਰੀ ਖੜਾ ਨਹੀਂ, ਮੈਂ ਤੇ ਆ ਗਿਆ ਬੱਕਰੀ ਕੋਲੇ।
ਉਹ ਯਾਰ ਐਂ ਦੱਸ ਯਾਰ, ਬੱਕਰੀ ਦੋ ਦਿਨ ਬਾਅਦ ਆ ਗਏ।
ਹਾਂ, ਇਹ ਤਾਂ ਆਉਂਗੇ ਨਾ, ਆ ਗਿਆ, ਉਹਨਾਂ ਦਾ ਪਊ ਨਹੀਂ ਫਿਰ ਹਾਂ ਹਾਂ।
ਇਹ ਕੋਈ ਟਾਈਮ ਹੁੰਦਾ ਹੈਗਾ। ਦੱਸ ਜੀ।
ਟਾਈਮ ਨੂੰ ਤਾਂ ਚੱਲ ਕੋਈ ਨਹੀਂ।
ਬੱਕਰੀ ਦਾ ਹੋਰ ਵੀ ਨਿਗਾਹ 'ਚ ਖੜੀ ਆ।
ਬੱਕਰੀ ਹੋਰ ਖੜੀ ਹੈਗੀ।
ਇਹਦਾ ਉਹ ਦਬਾ ਕੇ ਖੁਸ਼ ਆ।
ਮੈਂ ਤਾਂ ਇਹਨੂੰ ਇਹ ਉਹ ਬੱਕਰੀ ਕਿਹਾ ਸੀਗਾ, ਇਹ ਮੰਨਦੇ ਨੇ ਹੈਗੇ।
ਹਾਂ।
ਮੈਂ ਤਾਂ 26 ਤੇ ਆ ਗਿਆ। ਤੇ ਆ ਗਿਆ ਹੁਣ ਤੂੰ ਵੀ ਬਾਹਰ ਘੁੰਮ।
21 ਦੀ ਬੱਕਰੀ ਦੇ ਯਾਰ।
ਨਾ ਨਾ।
22 ਦੀ ਬੱਕਰੀ ਦੇ।
ਚੱਲ ਫਿਰ।
ਆ ਫੜ ਯਾਰ, ਤਾਂ ਦੂਈ ਬੱਕਰੀ ਵੇਚ 23,000 ਦੀ।
ਨਾ, 24 ਕਰਦੇ ਚੱਲ ਬਸ।
ਨਾ 23 ਦੀ ਕਰ।
ਨਾ ਨਾ, 24 ਕਰਦੇ ਹੱਥ ਮੈਂ ਕਰਤੀ ਬਸ ਇਹਦੇ ਚਾਚੇ ਦੀ।
ਯਾਰ ਇੱਕ ਮਿੰਟ ਉਹ ਨਾ, ਵਧੀਆ ਰਹੇਗਾ।
ਨਾ ਨਾ।
ਕੀ ਹੈ ਕਿਹਾ ਦੀ ਬਾਈ ਨੇ।
ਵਧੀਆ ਰਹੇਗਾ।
24 ਦੀ ਕਰਦੇ।
ਟਾਈਮ ਵਧੀਆ ਰਹੇਗਾ।
ਨਾ ਨਾ, ਫੇਰ ਕੋਈ ਗੱਲ ਨਹੀਂ, ਬੜੇ ਬਦਲੇ ਕੋਈ ਚੱਕਰ ਨਹੀਂ, ਇਹਦਾ ਕੋਈ ਉਹ ਨਹੀਂ।
ਨਾ ਫੜਾ ਓਏ।
500 ਰੁਪਏ ਨਾ ਨਾ।
ਹੁਣ ਮੋੜੀ ਲੈ, ਫੜ ਲੈ।
ਕਿੰਨੇ ਦੀ?
ਤੈਨੂੰ ਗਾਣਾ ਦੀ ਬਾਈ ਲਾ ਦੀ।
23 ਲਾਇਆ ਤੇ ਮੈਂ 24 ਦੀ ਕਰਦੇ 500 ਤੈਨੂੰ ਵੀ ਵਿੱਚੋਂ।
ਤੇ ਛੱਡ ਦੇ ਦੀ ਹੋ ਗਈ ਯਾਰ। ਨਾ ਨਾ, ਮੈਂ ਤਾਂ ਲੈ ਲਈ ਯਾਰ, ਹੋਰ ਕੀ ਯਾਰ। ਜੇ ਦੇਣੇ ਬਣਾ ਦੇਣੀ ਯਾਰ, ਦੇਣੇ ਬਣਾ ਦੇਣੀ ਆ, ਦੇਣੀ ਬਣਾ ਦੇਣੀ ਆ।
ਉਹ ਕਰ ਲੈ 24। ਚੱਲ ਠੀਕ ਆ।
ਲੈ ਦੋ ਦੋ ਜੀ, ਇਹਨੂੰ ਪੈਸੇ ਦੋ। ਹਾਂ, 23,000 ਦੇ ਬੱਲੇ ਪਊ ਯਾਰ। ਇਹਨਾਂ ਨੂੰ ਬਈਆਂ ਤੋਂ ਮੇਰੇ ਹਾਲ ਤੈਨੂੰ ਖੋਲਾ ਗਿਆ ਤੁਹਾਨੂੰ। ਆਹ ਨੋਟ ਨਾ ਕਰਦੇ।
ਆ ਫੜਾ।
ਇਹਦੇ ਪੱਤਾ ਦੇ ਦੂਜੇ ਪੈਸੇ ਲੈ ਲੈ। ਇੱਕ,
ਆ ਬੱਚੇ ਛੱਡ ਦੇ ਕੋਲੇ ਕੱਢ ਕੇ ਦੇ।
ਦੋ,
ਬੱਚੇ ਕੱਟ ਬਾਈ ਲਾ ਲਾ। ਸਾਰਾ ਪੂਰਾ ਮਾਰ ਲਓ।
ਚਾਰ, ਪੰਜ, ਛੇ, ਸੱਤ, ਅੱਠ,
ਇੱਕ ਮਿੰਟ ਚਾਚਾ ਚੈੱਕ ਲਾ।
ਬਾਈ।
22,
ਤੀਹ।
23। ਲੈ ਬਾਈ, ਆਦੇ ਖਰੇ ਕਰ ਲਾ ਬਾਈ, ਹੁਣ ਖੋਟਾ ਮੱਠਾ।
ਹਾਂ ਬਾਈ, ਕਰਦਾ ਕਰਦਾ ਕਰ ਲੈ ਚਾਚਾ ਬਾਤ।
ਠੀਕ ਹੈ
ਹੁੰਦਾ ਠੀਕ ਹੈ। ਹੂੰ। ਦੁੱਧ ਨੂੰ ਬੱਕਰੀ ਠੀਕ ਆ, ਮੈਣ ਜਗਾਏ ਹੋਏ ਨੇ, ਤੂੰ ਗੌਰ ਨਹੀਂ ਕਰਦੇ।
ਚੰਗਾਏ ਹੋਏ ਨੇ ਬਿੱਟੂ, ਚੰਗਾਏ ਹੋਏ ਨੇ, ਉਹ ਇੱਥਣ ਵਾਲਾ ਕੰਮ ਨਹੀਂ ਹੈਗਾ।
ਆ ਪਾ ਦੀ ਬਾਈ ਦੇ।
ਇਹ ਖੜਾ ਦਾ ਯਾਰ ਫਾਇਦਾ ਕਿ ਦੂਜੇ ਦਿਨ ਲੋਟ ਨਹੀਂ ਆਉਂਦੀ ਬਾਹਰ।
ਪਾਉ ਪਾਉ।
ਮੈਂ ਰੱਜੇ ਰਹੇ ਨੇ ਮਣੇ।
ਖਰਚੇ ਨੇ।
ਆਦੇ ਖਰੇ ਕਰ ਲਾ ਬਈ, ਫੇਰ ਕਹੇ ਸਾਡੇ ਘੱਟ ਨੇ, ਸਾਡੇ ਵੱਧ ਨੇ। ਕਹੋ ਵੀ ਘਰੇ ਜਾ ਕੇ ਤੂੰ ਕਦੇ 20 ਦੱਸੀ ਜਾਵੇਂ।
ਆ ਦੇਖ ਲੈ ਕਿ ਬੱਕਰੀ ਹੁਣ ਖੜੀ ਆ ਦੇਖ।
ਇਹਦਾ ਹੁਣ ਕੋਈ ਛੋਟਾ ਦਾ ਲਾਂਭਾ ਕੋਈ ਨਹੀਂ।
ਹਾਂ, ਪਾ ਕੇ ਲੈ ਕੇ ਕੋਈ ਚੱਕਰ ਨਹੀਂ।
ਪਾਸ ਕਰ ਲਈ ਬੱਕਰੀ, ਕੋਈ ਚੱਕਰ ਨਹੀਂ।
ਹਨਾ ਤਸੱਲੀ ਜ਼ਰੂਰ।
ਹੋ ਗਿਆ ਜੀ ਲੱਖ।